ਇੰਨਾ ਭਾਵੁਕ ਮਾਹੌਲ ਹੈ। ਇਹ ਉਹ ਮਾਂ ਨੇ ਜਿਹਨਾਂ ਦੇ ਹੰਝੂ ਨਿਕਲ ਰਹੇ ਨੇ ਆਪਣੇ ਬੇਟੇ ਦੀ ਯਾਦ 'ਚ। ਇਹ ਉਹ ਪਿਤਾ ਨੇ ਜਿਹੜੇ ਅੱਜ ਆਪਣੇ ਬੇਟੇ ਨੂੰ ਯਾਦ ਕਰ ਰਹੇ ਨੇ, ਕਿਉਂਕਿ ਬਿਲਕੁਲ ਇਹਨਾਂ ਦੇ ਸਾਹਮਣੇ ਜੋ ਕੁਝ ਹੋਇਆ ਇਹਨਾਂ ਦੇ ਸਾਹਮਣੇ ਹੋਇਆ। ਰਿਸ਼ਤੇਦਾਰ, ਭਰਾ ਸਾਰੇ ਇੱਥੇ ਜਿਹੜਾ ਹੈਗਾ ਉਹ ਸਿਰਫ ਆਪਣੇ ਬੇਟੇ ਨੂੰ, ਆਪਣੇ ਭਰਾ ਨੂੰ, ਆਪਣੇ ਦੋਸਤ ਨੂੰ ਯਾਦ ਕਰ ਰਹੇ ਨੇ। ਇਹ ਇਹ ਦੁੱਖ ਕਦੇ ਪੂਰਾ ਨਹੀਂ ਹੋ ਸਕਦਾ।
ਨਹੀਂ ਜੀ, ਇਹ ਕਿੱਥੋਂ ਹੋਣਾ, ਇਹ ਘਾਟਾ ਕਿੱਥੋਂ ਪੂਰਾ ਹੋਣਾ? ਐਵੇਂ ਹੀ ਲੈ ਗਏ ਜੀ ਬਹਾ ਕੇ ਉਹਨੂੰ। ਤਾਂ ਕਬੱਡੀ ਖੇਡਣ ਜਾਂਦਾ ਹੁੰਦਾ ਸੀ, ਅੱਜ ਕੱਲ੍ਹ ਫੇਰ ਉਹਨੇ ਜਾਣਾ ਸੀ ਕਦੇ। ਐਵੇਂ ਕਹਿੰਦੇ ਆ ਜਾ ਮੁੜੇ ਆਉਂਦੇ ਆ, ਸਾਨੂੰ ਤਾਂ ਫੋਨ ਵੀ ਨਾ ਕੀਤਾ ਦੁਬਾਰਾ ਵੀ ਆਹ ਗੱਲ ਹੋ ਗਈ। ਛੱਡ ਕੇ ਹੀ ਭੱਜ ਗਏ ਉਹਨੂੰ। ਉਹ ਕੱਲਾ ਤਾਂ ਜੀ ਜਾਂ ਬੰਦਿਆਂ ਨੂੰ ਵੀ ਨਹੀਂ ਠੀਕ ਆਉਂਦਾ।
ਕੁਝ ਪੁਰਾਣੀ ਕੋਈ ਦੁਸ਼ਮਣੀ ਸੀਗੀ ਜਾਂ ਪਹਿਲਾਂ ਦਾ ਦੋਸਤੀ? ਕੁਝ ਵੀ ਨਹੀਂ
ਸੀ ਜੀ, ਉਹਨਾਂ ਦਾ ਹੋਊਗਾ, ਸਾਨੂੰ ਤਾਂ ਪਤਾ ਵੀ ਨਹੀਂਗਾ ਜੀ।
ਤੁਸੀਂ ਉੱਥੇ ਹੀ ਸੀਗੇ?
ਨਹੀਂ, ਮੈਂ ਅਸੀਂ ਕਿੱਥੇ ਸੀਗੇ ਜੀ, ਅਸੀਂ ਤਾਂ ਘਰੇ ਸੀ।
ਫਿਰ ਤੁਹਾਨੂੰ ਪਤਾ ਕਿਵੇਂ ਲੱਗਿਆ ਕਿ ਉਹ ਸਾਰਾ?
ਆ ਸਾਨੂੰ ਨੈਟ ਤੇ ਆ ਗਿਆ ਜੀ, ਲੋਕਾਂ ਨੇ ਦੱਸਿਆ, ਬਹੁਤ ਆ ਗਿਆ। ਫਿਰ ਤਾਂ ਉਹ ਉਹਨਾਂ ਨੇ ਤਾਂ ਸਾਨੂੰ ਫੋਨ ਵੀ ਨਹੀਂ ਕੀਤਾ ਮੁੜ ਕੇ ਵੀ ਕੀ ਗੱਲ ਹੋਈ ਕੀ ਨਹੀਂ ਹੋਈ।
ਅਸੀਂ ਟਰੋਫੀਆਂ ਦੇਖ ਰਹੇ ਸੀ ਤੇਜਪਾਲ ਦੀ ਅੰਦਰ।
ਹਾਂਜੀ ਹਾਂਜੀ।
ਮਤਲਬ ਤੁਹਾਨੂੰ ਤਾਂ ਖੁਸ਼ੀ ਹੁੰਦੀ ਹੋਣੀ ਕਿ ਬੇਟਾ ਦੇਸ਼ ਦਾ ਨਾਂ ਰੋਸ਼ਨ ਕਰ ਰਿਹਾ ਹੈ, ਪੰਜਾਬ ਦਾ ਨਾਂ
ਵਜੇ ਥਾਂ ਖੇਡ ਕੇ ਤੜਕੇ ਆਉਂਦਾ ਸੀ, ਗੱਲ ਹੀ ਕੋਈ ਨਹੀਂ ਸੀ। ਬਹੁਤ ਟੀਮਾਂ ਦੂਰ ਥਾਂ ਸਾਰੇ ਸਾਦੇ ਸੀ। ਆਪਦੇ ਪਿੰਡ ਦੀ ਟੀਮ ਉਹਨੇ ਚਾਲੂ ਕੀਤੀ ਸੀ, ਕਹਿੰਦਾ ਪਿੰਡ ਦੇ ਨੂੰ ਘਲਾਇਆ ਕਰਨਾ ਇੱਕ ਪਿੰਡ ਦੇ। ਹੁਣ ਅੱਜ ਫੇਰ ਜਾਣਾ ਸੀਗਾ, ਉਹ ਤਾਂ ਇੱਕ ਦੋ ਦਿਨ ਐਵੇਂ ਰਹਿ ਪੈਂਦੇ, ਝੋਨਾ ਜਿਹਾ ਵਢਾਇਆ ਸੀ ਥੋੜਾ ਜਿਹਾ, ਤੇ ਨਹੀਂ ਤਾਂ ਜਾਂਦਾ ਹੀ ਰਹਿੰਦਾ ਸੀ ਜੀ।
ਯਾਨੀ ਖੇਤਾਂ ਦਾ ਵੀ ਧਿਆਨ ਰੱਖਦਾ ਸੀਗਾ ਤੇ ਗੇਮ ਦਾ ਵੀ ਪੂਰਾ।
ਉਹੀ ਪੱਠੇ ਲਿਆਉਂਦਾ ਸੀਗਾ ਸਵੇਰੇ ਸਵੇਰੇ। ਹਜੇ ਸਾਡੇ ਤਿੰਨ ਪਸ਼ੂ ਖਰਾਬ ਹੋ ਗਏ, ਵੇਚਣੇ ਪੈ ਗਏ, ਗੱਭ ਨਹੀਂ ਰਹੇ। ਉਹੀ ਕਰਦਾ ਸੀ ਜੀ ਸਾਰਾ ਕੁਝ। ਕਿਸੇ ਦਾ ਫੋਨ ਵੀ ਆ ਜਾਣਾ, ਫਿਰ ਉਹਨੇ ਕੰਮ ਛੱਡ ਕੇ ਰਾਤ ਨੂੰ ਚਲੇ ਜਾਣਾ ਅਗਲੇ ਦਿਨ।
ਪਰਿਵਾਰ ਦਾ ਸਰਵਰ ਸਰਵਨ ਕੁਮਾਰ ਸੀਗਾ, ਪੂਰਾ ਸਾਰਾ ਧਿਆਨ ਰੱਖਦਾ।
ਪਿੰਡ 'ਚ ਕਿਸੇ ਨੂੰ ਮਰਜ਼ੀ ਪੁੱਛ ਲਓ ਵੀ ਕਿਸੇ ਦੇ ਸੱਟ ਵੱਜ ਗਈ, ਕੋਈ ਲੈ ਕੇ ਜਾਣਾ, ਲੈ ਕੇ ਆਉਣਾ, ਗੱਡੀ ਕੱਢਣੀ, ਦੋ ਵੱਜ ਗਏ ਪਹਿਲਾਂ ਰਾਤ ਦੇ, ਉਦੋਂ ਹੀ ਜਾਂਦਾ ਸੀ। ਕੋਈ ਯਾਰ ਦੋਸਤ, ਕਈ ਕਈ ਸੱਟਾਂ ਵੱਜਦੀਆਂ ਸੀ, ਹੋਰ ਮੁੰਡਿਆਂ ਦੇ ਫੋਨ ਲਾ ਦੇਣ, ਉਦੋਂ ਹੀ ਚਲੇ ਜਾਣਾ ਗੱਡੀ ਲੈ ਕੇ, ਮੈਂ ਤਾਂ ਹੁਣੇ ਜਾਣਾ ਰਾਤ ਨੂੰ। ਜਿਹਨੂੰ ਮਰਜ਼ੀ ਪੁੱਛ ਲਓ ਜੀ, ਇਹੋ ਜਿਹਾ ਹੈ ਹੀ ਨਹੀਂ ਸੀ, ਇੱਕ ਨੂੰ ਬੁਲਾਉਣਾ।
ਕੀ ਬਣ ਕੇ ਇੱਕਦਮ ਤੋਂ ਇਹ ਸਭ ਹੋ ਗਿਆ, ਮਤਲਬ ਸਮਝ ਹੀ ਨਹੀਂ ਆਇਆ।
ਨਹੀਂ, ਸਾਨੂੰ ਤਾਂ ਕੋਈ ਪਤਾ ਨਹੀਂ ਜੀ, ਸਾਨੂੰ ਨਹੀਂ ਇਸ ਗੱਲ ਦਾ ਪਤਾ ਲੱਗਿਆ। ਸਾਡੀ ਕੋਈ ਦੁਸ਼ਮਣੀ ਨਹੀਂ ਸੀ ਉਹਨਾਂ ਨਾਲ।
ਸਾਡੀ ਤਾਂ ਭਰਾਵਾ ਕਿਸੇ ਨਾਲ ਨਹੀਂ ਸੀ, ਮੇਰੇ ਪੁੱਤ ਦੀ ਦੁਸ਼ਮਣੀ, ਮੇਰੇ ਪੁੱਤ ਦੀ ਕਿਸੇ ਨਾਲ ਨਹੀਂ ਦੁਸ਼ਮਣੀ ਸੀ। ਮੈਨੂੰ ਨਹੀਂ ਸੀ ਪਤਾ ਮੇਰੇ ਪੁੱਤ ਨੇ ਅੱਜ ਘਰੇ ਆਉਣਾ ਹੀ ਨਹੀਂ। ਹਾਏ ਰੱਬਾ, ਮੇਰਾ ਘਰ ਵੰਡਦਾ, ਮੈਂ ਕੀ ਕਰੂੰਗੀ,
ਕਰਨਾ ਕੀ,
ਮੈਂ ਕੀ ਕਰੂੰਗੀ ਰੱਬਾ।
ਕਿਉਂਕਿ ਨਹੀਂ ਬੋਲ ਪਾ ਰਹੇ, ਪਰਿਵਾਰ ਨਹੀਂ ਬੋਲ ਪਾ ਰਿਹਾ, ਪਰ ਅਸੀਂ ਇਹੀ ਕੋਸ਼ਿਸ਼ ਕਰਾਂਗੇ। ਕੀ ਮੰਗ ਕਰ ਰਹੇ ਹੋ? ਪੁਲਿਸ ਤਾਂ ਕਹਿ ਰਹੀ ਆਪਣੀ ਕਾਰਵਾਈ ਕਰ ਰਹੇ ਆ, ਪਰ ਕਾਰਵਾਈ ਕਹਿੰਦੇ ਹੀ ਹੈ ਪੁਲਿਸ ਵਾਕਈ ਲੱਗ ਰਿਹਾ ਕਰ ਦੇਗੀ। ਪਰਿਵਾਰ 'ਚ ਗੁੱਸਾ ਵੀ ਹੈ, ਰੋਸ਼ ਵੀ ਹੈ ਤੇ ਆਰੋਪ ਲਾ ਰਹੇ ਨੇ ਕਿ ਚਿੱਟੇ ਦਾ ਕੰਮ ਉਹ ਕਰਦੇ ਨੇ, ਗਲਤ ਕੰਮ ਉਹ ਕਰਦੇ ਨੇ ਤੇ ਸਾਡਾ ਬੱਚਾ ਜਿਹੜਾ ਉਹ ਕਬੱਡੀ ਖੇਡਦਾ ਸੀ, ਕਬੱਡੀ ਅੱਗੇ ਬੱਚਿਆਂ ਨੂੰ ਖਿਡਾਉਂਦਾ ਸੀਗਾ, ਆਪਣੇ ਘਰ ਦਾ ਸ਼ਰਵਨ ਕੁਮਾਰ ਸੀਗਾ, ਕਿਉਂਕਿ ਪੱਠਿਆਂ ਤੋਂ ਲੈ ਕੇ ਚਾਰਾ ਸਾਰਾ ਕੁਝ ਜਿਹੜਾ ਉਹ ਆਪ ਕਰਦਾ ਸੀਗਾ, ਪਰਿਵਾਰ ਦਾ।